ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Ludhiana dairy farm ਤੇ ਜੀ। ਜਿਸ ਕਿਸੇ ਭਰਾ ਨੇ ਵੀ ਇਹੋ ਜਿਹੀ ਐਡ ਕਰਾਣੀ ਹੋਵੇ, ਉਹ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਹੈ ਬਾਹਠ ਅੱਠ ਸੌ ਅਠਤਾਲੀ ਬਾਹਠ ਜ਼ੀਰੋ ਉਨੱਤੀ, ਬਾਹਠ ਅੱਠ ਸੌ ਅਠਤਾਲੀ ਬਾਹਠ ਜ਼ੀਰੋ ਉਨੱਤੀ। ਕਿਸਾਨ ਵੀਰੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ ਪਿੰਡ ਸ਼ੰਕਰ। ਇਹ ਮਲੇਰਕੋਟਲਾ ਰੋਡ ਤੇ ਪਿੰਡ ਪੈ ਜਾਂਦਾ ਤੇ ਆਲਮਗੀਰ ਸਾਹਿਬ ਤੋਂ ਛੇ ਸੱਤ ਕਿਲੋਮੀਟਰ ਹੈਗਾ ਬਾਈ ਦਾ ਘਰ, ਤੇ ਤਹਿਸੀਲ ਇਸ ਨੂੰ ਡੇਹਲੋਂ ਪੈਂਦੀ ਹੈ ਤੇ ਜ਼ਿਲ੍ਹਾ ਲੁਧਿਆਣਾ ਲੱਗਦਾ। ਇਹ ਕੋਈ ਵਪਾਰੀ ਵੀਰ ਦੇ ਘਰੋਂ ਨਹੀਂ ਆਪਾਂ ਵੀਡੀਓ ਬਣਾ ਰਹੇ, ਆਮ ਕਿਸਾਨ ਦੇ ਘਰੋਂ ਵੀਡੀਓ ਬਣਾ ਰਹੇ ਹੈਗੇ ਆ। ਆ ਦੇਖ ਸਕਦੇ ਹੈਗੇ ਹੋ, ਘਰ ਦੇ ਹੀ ਪਸ਼ੂ ਰੱਖੇ ਹੋਏ ਆ ਤੇ ਬਾਈ ਕਹਿੰਦਾ ਇਹਦੇ ਚੋਂ ਇੱਕ ਮੱਝ ਸੇਲ ਕਰਨੀ ਹੈਗੀ ਆ। ਆਜੋ, ਬਾਕੀ ਗੱਲਬਾਤ ਆਪਾਂ ਬਾਈ ਨਾਲ ਕਰੀਏ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਠੀਕ ਠਾਕ ਹੋ?
ਹਾਂਜੀ ਹਾਂਜੀ, ਠੀਕ ਠਾਕ ਜੀ।
ਵੀਰੇ, ਪਹਿਲਾਂ ਤਾਂ ਆਪਣਾ ਨਾਂ ਤੇ ਐਡਰੈਸ ਦੱਸ ਦਿਓ।
ਨਾਮ ਸੁਰਜੀਤ ਸਿੰਘ, ਪਿੰਡ ਸ਼ੰਕਰ।
ਠੀਕ ਹੈ ਜੀ। ਠੀਕ ਹੈ, ਮਲੇਰਕੋਟਲਾ ਰੋਡ ਤੇ ਪਿੰਡ ਪੈ ਜਾਂਦਾ।
ਹਾਂਜੀ ਹਾਂਜੀ, ਮੇਰੇ ਛੇ ਸੱਤ, ਡੇਹਲੋਂ ਤੋਂ ਤਿੰਨ ਕਿਲੋਮੀਟਰ।
ਠੀਕ ਹੈ, ਤੇ ਆਲਮਗੀਰ ਤੋਂ ਛੇ ਸੱਤ ਕਿਲੋਮੀਟਰ ਹੈ। ਅੱਛਾ, ਡੇਹਲੋਂ ਤੋਂ ਤਿੰਨ ਕਿਲੋਮੀਟਰ ਹੈਗਾ।
ਹਾਂਜੀ।
ਤੇ ਬਾਈ ਆਪਣਾ ਮੋਬਾਈਲ ਨੰਬਰ ਦੱਸ ਦਿਓ।
ਸਤਾਨਵੇਂ ਅੱਠ ਸਤਾਰਾਂ ਸਤਾਈ ਅੱਠ ਸੌ ਇੱਕ।
ਠੀਕ ਹੈ ਬਾਈ, ਇੱਥੇ ਹੀ ਬਾਈ WhatsApp ਚੱਲਦਾ?
ਹਾਂਜੀ।
ਠੀਕ ਹੈ ਬਾਈ। ਤੇ ਬਾਈ ਪਹਿਲਾਂ ਤਾਂ ਇਹ ਦੱਸ ਦਿਓ, ਆਪਣਾ ਵਪਾਰ ਦਾ ਕੰਮ ਹੈ ਕਿ ਘਰ ਦੀ ਹੈ?
ਨਹੀਂ ਨਹੀਂ, ਘਰ ਦਾ ਹੀ ਪਸ਼ੂ ਹੈ ਵੀਰੇ।
ਅੱਛਾ, ਘਰ ਦੇ ਪਸ਼ੂ ਰੱਖੇ ਹੋਏ ਹੈਗੇ ਆ।
ਹਾਂਜੀ
ਠੀਕ ਹੈ, ਫਿਰ ਵਿੱਚੋਂ ਇੱਕ ਦੀ ਵੇਚ ਦੀ ਦੀ ਆ?
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ ਬਾਈ। ਤੇ ਬਾਈ ਇੱਕੋ ਹੀ ਮੱਝ ਵੇਚਣੀ ਅੱਜ?
ਇੱਕੋ ਹੀ ਸੇਲ ਕਰਨੀ ਵੀਰੇ।
ਠੀਕ ਹੈ ਵੀਰੇ। ਤੇ ਪਹਿਲਾਂ ਤਾਂ ਬਾਈ ਇਹਦੀ ਡਿਟੇਲ ਦੱਸੋ। ਡਿਟੇਲ ਬਾਈ ਦੱਸੋ, ਇਹ ਕਿੰਨਵੇਂ ਸੂਏ ਸੂਣਾ ਇਹਨੇ?
ਇਹਨੇ ਤੀਜੇ ਚੌਥੇ ਸੂਏ ਸੂਣਾ ਵੀਰੇ। ਪੰਜ ਪੰਜ ਤਰੀਕ ਨੂੰ ਦਿਨ ਪੂਰੇ ਆ ਇਹਦੇ।
ਅੱਛਾ ਜੀ, ਠੀਕ ਹੈ ਜੀ, ਪੰਜ ਤਰੀਕ ਨੂੰ ਦਿਨ ਪੂਰੇ ਹੈਗੇ ਆ।
ਹਾਂਜੀ
ਥਣਾ ਥੁਣਾ ਦੀ ਬਾਈ ਪੂਰੀ ਤਸੱਲੀ ਹੈਗੀ ਆ?
ਹਾਂਜੀ ਵੀਰੇ, ਪੂਰੀ ਗਾਰੰਟੀ ਆ ਭਾਰ ਪਿੱਛੇ ਦੀ ਕਿਸੇ ਚੀਜ਼।
ਠੀਕ ਹੈ, ਠੀਕ ਹੈ, ਠੀਕ ਹੈ। ਹਰ ਤਰ੍ਹਾਂ ਦੀ ਬਾਈ ਕਹਿੰਦਾ ਗਰੰਟੀ ਆ। ਥਣ ਦੇਖੋ, ਥਣ ਥੁਣ ਪੂਰਾ ਚੰਗਾ ਲੱਗਾ ਹੋਇਆ ਹੈਗਾ। ਅਡਰ ਕੁਆਲਿਟੀ ਦੇਖ ਸਕਦੇ ਹੈਗੇ ਹੋ। ਬਾਈ ਕਹਿੰਦਾ ਪੰਜ ਤਰੀਕ ਨੂੰ ਦਿਨ ਪੂਰੇ ਹੈਗੇ ਆ, ਅਡਰ ਪੂਰੇ ਵਾਲ ਢਿੱਲਾਂ ਕੱਢ ਕੇ ਸੂਗੀ, ਸੋਹਣੀ ਹੈਗੀ ਆ। ਤੇ ਬਾਈ ਠੰਡੀ ਪੂਰੀ ਆ? ਇੱਕ ਵਾਰ ਬਾਈ ਹੱਥ ਫੇਰ ਕੇ ਦਿਖਾ ਦਿਓ।
ਹਾਂਜੀ ਹਾਂਜੀ ਵੀਰੇ, ਠੰਡੀ।
ਆ ਦੇਖੋ, ਠੰਡੀ ਠੁੰਡੀ ਵੀ ਪੂਰੀ ਹੈਗੀ ਆ। ਥਣ ਥੁਣ ਬਾਈ ਬੜਾ ਚੰਗਾ ਲੱਗਾ ਹੋਇਆ।
ਹਾਂ,
ਤੇ ਪਿਛਲੇ ਸੂਏ ਬਾਈ ਕਿੰਨਾ ਕੁ ਦੁੱਧ ਚੋਇਆ ਇਹਦਾ?
ਚੌਦਾਂ ਪੰਦਰਾਂ ਕਿਲੋ ਵੀਰੇ ਖੁੱਲਾ ਦੁੱਧ ਦਿੰਦੀ ਹੈ।
ਅੱਛਾ ਜੀ, ਤੇ ਐਤਕੀ ਬਾਈ ਕਿੰਨਾ ਕੁ ਦੇ ਦੂਗੀ ਤੇਰੇ ਹਿਸਾਬ ਨਾਲ ਉਮੀਦ?
ਪੰਦਰਾਂ ਸੋਲਾਂ ਕਿਲੋ ਤਾਂ ਹੱਸ ਕੇ ਦਊ ਆਰਾਮ ਨਾਲ।
ਅੱਛਾ, ਤੇ ਪਿੱਠ ਪੁੱਠ ਦੇਖ ਸਕਦੇ ਹੈਗੇ ਹੋ। ਸੰਮੀ ਬਲੀ ਬਾਈ ਚੰਗੀ ਹੈਗੀ ਆ। ਬਾਈ ਤੋਰ ਲੈ, ਇੱਕ ਵਾਰ ਤੋਰਾ ਦਿਖਾ ਦਈਏ। ਸੋਹਣੀ ਹੈਗੀ ਆ ਮੱਝ, ਥਣਾ ਸਾਈਜ਼ ਪੂਰਾ ਚੰਗਾ ਲੱਗਾ ਹੋਇਆ ਹੈਗਾ। ਆ ਦੇਖੋ, ਇੱਕ ਵਾਰ ਤੋਰਾ ਦੇਖੋ, ਸੋਹਣੀ ਹੈਗੀ ਆ, ਸੰਮੀ ਬਲੀ ਚੰਗੀ ਆ। ਥਣ ਥੁਣ ਵੀ ਕੱਲਾ ਕੱਲਾ ਲੱਗਾ ਹੋਇਆ ਪੂਰੇ ਗੈਪ ਤੇ, ਸਾਈਜ਼ ਵੀ ਥਣਾ ਦਾ ਚੰਗਾ ਹੈਗਾ। ਪੂਰੀਆਂ ਵਾਲ ਢਿੱਲਾਂ ਕੱਢ ਕੇ ਸੂਣਾ ਇਹਨੇ ਹਫਤੇ ਦਸ ਦਿਨਾਂ ਨੂੰ। ਚੰਗੀ ਆ ਮੱਝ, ਪਿੱਠ ਪੁੱਠ ਦੇਖੋ। ਬੰਨ ਲੈ ਬਾਈ, ਦੇਖ ਸਕਦੇ ਹੈਗੇ ਹੋ ਬਾਈ, ਹਰ ਤਰ੍ਹਾਂ ਦੀ ਤਸੱਲੀ ਆ?
ਹਾਂਜੀ ਵੀਰੇ, ਪੂਰੀ ਗਾਰੰਟੀ ਹੈ।
ਠੀਕ ਹੈ, ਠੀਕ ਹੈ ਵੀਰੇ। ਕਿਸਾਨ ਵੀਰੋ, ਤੁਸੀਂ ਆਪਣੀ ਪੂਰੀ ਤਸੱਲੀ ਕਰਕੇ ਲੈ ਕੇ ਜਾਓ। ਸਾਡਾ ਕੰਮ ਵੀਡੀਓ ਬਣਾਉਣ ਦਾ ਹੈਗਾ, ਪੈਸੇ ਲਾਣੇ ਹੁੰਦੇ ਹੈਗੇ, ਆਪਣੀ ਪੂਰੀ ਤਸੱਲੀ ਕਰਿਆ ਕਰੋ। ਤੇ ਬਾਈ ਆਪਾਂ ਇਹਦਾ ਜਾਇਜ਼ ਜਿਹਾ ਮੁੱਲ ਕੀ ਕਰਦੇ ਹੈਗੇ ਆ?
ਮੁੱਲ ਵੀਰੇ ਇੱਕ ਲੱਖ ਰੁਪਈਆ ਕਰਦੇ ਆ ਪੂਰਾ ਇਹਦਾ।
ਅੱਛਾ ਜੀ, ਲੱਖ ਰੁਪਇਆ।
ਹਾਂਜੀ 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 ਵੀਰੇ, ਮਾਨਤਾਨ ਕਰਦੇ।
ਬਾਕੀ ਬਾਈ ਮਾਨ ਕਰ ਦੇਗਾ ਆਏਗਾ ਇਹਦਾ? ਵਧੀਆ ਕਰਦੀ ਬਾਈ ਮਾਨ ਆਏਗਾ ਇਹਦਾ।
ਹਾਂਜੀ ਹਾਂਜੀ, ਖੁੱਲਾ ਮਾਨਤਾਨ ਕਰਾਂਗੇ।
ਚਲੋ ਠੀਕ ਹੈ ਬਾਈ।
ਮੱਝ ਉਹਦਾ ਚੰਗੀ ਹੈਗੀ ਹੈ। ਬਾਈ ਕਹਿੰਦਾ ਪੰਦਰਾਂ ਕਿਲੋ ਦੁੱਧ ਆਰਾਮ ਨਾਲ ਪਾ ਜਾਊਗੀ ਤੇ ਹਲੇ ਹਫਤਾ ਕੱਢਦੀ ਹੈਗੀ ਆ ਸੂਣ ਨੂੰ। ਥਣ ਥੁਣ ਚੰਗਾ ਲੱਗਾ, ਠੰਡੀ ਵੀ ਪੂਰੀ ਹੈ। ਜਿਸ ਕਿਸੇ ਭਰਾ ਨੂੰ ਇਹ ਮੱਝ ਪਸੰਦ ਆਵੇ, ਉਹ ਬਾਈ ਨਾਲ ਸੰਪਰਕ ਕਰ ਸਕਦਾ। ਬਾਈ ਦਾ ਮੋਬਾਈਲ ਨੰਬਰ ਸਕਰੀਨ ਤੇ ਚੱਲ ਰਿਹਾ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਧੰਨਵਾਦ ਜੀ।